ਇਤਿਹਾਸਿਕ ਕਸਬਾ ਹਠੂਰ ਦੇ ਵਾਰਡ ਨੰਬਰ ਛੇ ਵਿੱਚ ਸਮੂਹ ਗ੍ਰਾਮ ਪੰਚਾਇਤ ਵੱਲੋਂ ਨਗਰ ਨਿਵਾਸੀਆਂ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਸਦਕਾ ਵੈਟਰਨਰੀ ਹਸਪਤਾਲ ਦਾ ਉਦਘਾਟਨ ਕੀਤਾ ਗਿਆ। ਸਵੇਰੇ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਜਾਪ ਹੋਏ ਤੇ ਪੁੱਜੀਆਂ ਗੁਰਸੰਗਤਾਂ ਨੇ ਜੁਗੋ ਜੁਗ ਅਟਲ ਚੱਬਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਸਜਦਾ ਭੇਟ ਕੀਤਾ। ਰੀਬਨ ਕੱਟਣ ਦੀ ਰਸਮ ਡਾਕਟਰ ਦਰਸ਼ਨ ਸਿੰਘ ਮੀਨੀਆ ਨੇ ਤਾੜੀਆਂ ਦੀ ਗੂੰਜ ਵਿੱਚ ਨਿਭਾਈ।
ਬੋਲੇ ਸੋ ਨਿਹਾਲ।
ਸਰਪੰਚ ਜਸਕਮਲਪ੍ਰੀਤ ਸਿੰਘ ਨਿੱਪਾ ਹਠੂਰ ਨੇ ਪੁੱਜੀਆਂ ਗੁਰਸੰਗਤਾਂ ਅਤੇ ਸਹਿਯੋਗੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਤਸਵੀਰਾਂ ਵੇਖ ਰਹੇ ਹੋ ਤੁਸੀਂ Real mix News ਦੇ ਮਾਧਿਅਮ ਰਾਹੀਂ ਕਸਬਾ ਹਠੂਰ ਤੋਂ Komalpreet Kaur Hathur ਦੀ ਰਿਪੋਰਟ।
ਜੋ ਦਿਸੈ ਸੋ ਚਲਨਹਾਰ, ਲਬ ਹੋਤੇ ਅੰਧਕਾਰ। ਬਟਾਉ ਸੋ ਜੋ ਲਾਵੇ ਨੇ ਤਾਂ ਕੋ ਹੱਥ ਨਾਮੈ ਕੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲੈ ਲਾਈ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਵਤਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਥ ਹਸਤੀ ਅਸੁ ਵਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਿਥਿਆ ਧਰੋ ਮੋਹ ਮਾਨ, ਮਿਥਿਆ ਸੋ ਪ੍ਰਕਲਪ ਗੁਮਾਨ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿਥਿਆ ਸਰਾਬਨ ਪਰ ਨਿੰਦਾ ਸੁਨਹਿ, ਮਿਥਿਆ ਹਸਤ ਪਰ ਦਰਬ ਕੋ ਵਿਰਹਿ। ਮਿਥਿਆ ਨੇਤਰ ਵੇਖਤ ਪਰ ਤੇਰੇ ਰੂਪ ਆਦ, ਮਿਥਿਆ ਰਸਨਾ ਭੋਜਨ ਸਵਾਦ। ਮਿਥਿਆ ਚਰਨ ਪਰਬ ਕਰ ਕੋ ਧਾਵੇ, ਮਿਥਿਆ ਮਨ ਪ੍ਰਲੋਭਨ ਭਾਵੇ। ਮਿਥਿਆ ਤਨ ਨਹੀਂ ਪਰਉਪਕਾਰਾ, ਮਿਥਿਆ ਬਾਸ ਲੇਤ ਪਕਾਰਾ। ਬਿਨ ਬੁੱਝੇ ਮਿਥਿਆ ਸਭ ਭਏ ਸਫਲ ਦੇ ਨਾਨਕ ਹਰ ਹਰ ਨਾਮ ਲੈ। ਬਿਰਥੀ ਸਭ ਕੀ ਆਰਜਾ, ਸਭ ਜਨਾ ਕੈ ਹੋਵ ਸੂਝਾ। ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਕੈ ਦੁਰਗੰਧ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਇ, ਮੇਘ ਬਿਨਾ ਨ ਕੀ ਜਾਏ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜੋ ਕਿਰਪਨ ਕੇ ਨਾ ਦਾਮ। ਧੰਨ ਧੰਨ ਤੇ ਜਨ ਜੇ ਘਟ ਵਸਿਓ ਹਰ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਰਹਿਤ ਅਵਰ ਕਸ਼ਲ ਕਮਾਵਤ, ਮਾਨੇ ਬਿਨ ਮੋਹ ਮਨ ਲਾਵਤ। ਜਨ ਨਾਨਕ ਪ੍ਰਭੂ ਪ੍ਰਵੀਨ, ਬਲ ਭੇਦ ਨ ਕਾਹੂ ਭੀਨ। ਅਬਰ ਉਪਦੇਸ ਆਪ ਨ ਕਰੇ, ਆਪ ਜਾਤ ਜਨ ਮੈਂ ਮਰੈ। ਜਿਸ ਕੇ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਕਰੇ ਸੰਸਾਰ। ਜੋ ਤੁਮ ਭਾਨੇ ਕਨ ਪ੍ਰਭ ਜਾਤਾ, ਨਾਨਕ ਪਾਣੇ ਤਰਨ ਪਾਤਾ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੈ। ਆਪੇ ਆਪ ਆਪ ਕਰਤ ਨਿਬੇਰਾ, ਕਿਸੈ ਦੂਰ ਜਨਾਵਤ, ਕਿਸੈ ਬੁਝਾਵਤ ਨੇਰਾ।
ਅਪਾਵ ਸਿਆਣਪ ਸਗਲ ਤੇ ਰਹਿਤ, ਸਭ ਕਾ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਈ ਲੜ ਲਾਏ, ਥਾਂ ਥਾਂ ਪਰਿਆ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ ਮੈਂ ਆਪਣੇ ਜਨ ਨਾਨਕ ਹਰੀ ਸੋ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਈ ਹਮੇਵ। ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਅਸ਼ਟਪਦੀ। ਜਿ ਮੰਦਰ ਤਿਸੇ ਧਿਆਈ ਸਦਾ ਮਨ ਅੰਦਰ, ਜਿਹ ਪ੍ਰਸਾਦ ਗ੍ਰਹਿ ਸੰਤ ਸੁਖ ਵਸਨਾ, ਅਠ ਪਹਿਰ ਸਿਮਰੋ ਤਿਸ ਰਸਨਾ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਜਿਹ ਪ੍ਰਸਾਦ ਪਟ ਪਟ ਅੰਮ੍ਰਿਤ ਮੁਕਤਾ ਕੋ ਜਸ ਰਸਨ ਬਖਾਨੈ। ਜਿਹ ਪ੍ਰਸਾਦ ਤੇਰਾ ਕਾ ਧਰਮ, ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਪ੍ਰਭ ਜੀ ਜਪਤ ਦਰਗਹਿ ਮਨ ਪਾਵਹਿ, ਨਾਨਕ ਪਤ ਸੇਤੀ ਕਰ ਜਾਵਹਿ। ਜੇ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵ ਰਾਮ ਸਨੇਹੀ। ਜੇ ਪ੍ਰਸਾਦ ਤੇਰਾ ਰਹਿਤ, ਮਨ ਸੁਖ ਪਾਵੇ ਹਰ ਹਰ ਜਸ ਕਹਿਤ। ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸ਼ਰਨੇ ਪਰ ਠਾਕੁਰ ਪ੍ਰਭ ਕੈ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ, ਮਨ ਸਾ ਸਾਸ ਸਿਮਰੋ ਪ੍ਰਭ ਉਚੇ। ਜੇ ਪ੍ਰਸਾਦ ਪਾਈ ਗੁਰ ਲਭ ਦੇ, ਨਾਨਕ ਤਾਂ ਕੀ ਭਗਤ ਕਰੇ। ਜਿਹ ਪ੍ਰਸਾਦ ਅਭੂਖਨ ਪਹਿਰੀਜੈ, ਮਨ ਤਿਸ ਸਿਮਰਤ ਕਉ ਆਲਸ ਕੀਜੈ। ਜਿਹ ਪ੍ਰਸਾਦ ਵਸਵ ਹਸਤ ਸਵਾਰੀ, ਮਨ ਤਿਸ ਪ੍ਰਭ ਕੋ ਕਬਹੁ ਨਾ ਵਿਸਾਰੀ। ਜੇ ਪ੍ਰਸਾਦ ਪਾਪ ਮਿਲਕ ਘਨਾ, ਰਾਗ ਪਰੇ ਪ੍ਰਭ ਆਪਣੇ ਮਨਾ। ਜਿਨ ਤੇਰੀ ਮਨ ਬੰਤ ਬਨਾਈ, ਊਠਤ ਬੈਠਤ ਸਤ ਤਿਸੈ ਧਿਆਈ। ਤਿਸੈ ਧਿਆਈ ਜੋ ਏਕ ਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਜਿਹ ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਜੇ ਪ੍ਰਸਾਦ ਤੂੰ ਚਾਰ ਵਿਵਹਾਰੀ, ਜੇ ਪ੍ਰਭ ਕੋ ਸਾਥ ਸਾਥ ਚਤਾਰੀ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਬੱਝੀਆਂ ਵਧਾਈਆਂ ਰਵ ਰਤਨ ਪਰਵਾਰ ਪ੍ਰੀਆਂ, ਸ਼ਬਦ ਗਾਵਨ ਆਈਆ। ਸ਼ਬਦੋ ਗਾਵ ਹਰਿ ਕੇਰਾ, ਮਨ ਜਿਨੇ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੁਖ ਮਨੁ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ। ਜਿਸ ਨੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਨੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮੁਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮੁਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਚਾਹੀਦਾ ਵੀ ਇਹ ਚੀਜ਼ ਬੰਦ ਹੀ ਨਹੀਂ ਸੀ ਹੋਣੀ ਚਾਹੀਦੀ। ਅੱਜ ਜੇ ਆਪਾਂ ਵੇਖਦੇ ਹਾਂ, ਪਿੰਡੋ ਪਿੰਡੀ ਵਿਰਲੀਆਂ ਥਾਵਾਂ ਨੂੰ ਛੱਡ ਕੇ ਨਗਰਾਂ ਦੀਆਂ ਪੰਚਾਇਤਾਂ ਕੇਵਲ ਗਲੀਆਂ ਪੱਕੀਆਂ ਕਰਨ ਤੱਕ ਹੀ ਸੀਮਿਤ ਰਹਿ ਗਈਆਂ। ਚਲੋ ਅੱਜ ਸਮਾਂ ਬਦਲਦਾ ਜਾ ਰਿਹਾ, ਨਵਾਂ ਯੂਥ ਅੱਗੇ ਆ ਰਿਹਾ, ਨਗਰ ਦਾ ਸਹਿਯੋਗ ਹੋ ਰਿਹਾ, ਜਾਗਰਤ ਆ ਰਹੀ ਹੈ। ਜਿਹੜੀਆਂ ਚੀਜ਼ਾਂ ਦੀ ਸਾਡੇ ਸਮੁੱਚੇ ਸਮਾਜ ਨੂੰ ਲੋੜ ਸੀ, ਪਸ਼ੂ ਹਸਪਤਾਲ ਜਾਂ ਸਾਡਾ ਜਿਹੜਾ ਮਨੁੱਖਾਂ ਦਾ ਹਸਪਤਾਲ, ਸਕੂਲ, ਜਿਹੜੀਆਂ ਸਾਡੇ ਨਗਰ ਦੀਆਂ ਸਮੁੱਚੀਆਂ ਸੰਸਥਾਵਾਂ ਨੇ, ਜੇ ਅੱਜ ਉਹ ਪਛੜ ਰਹੀਆਂ ਨੇ ਤੇ ਅਸੀਂ ਵਿਕਾਸ ਕਿਹੜੀ ਚੀਜ਼ ਨੂੰ ਆਖਾਂਗੇ? ਸੋ ਇਹ ਬਹੁਤ ਵੱਡੀ ਚੰਗੀ ਬਹੁਤ ਪਹਿਲ ਕੀਤੀ ਗਈ ਹੈ ਜਿਹੜੀ ਸਾਨੂੰ ਇਹ ਚੀਜ਼ਾਂ ਅੱਜ ਆਪਾਂ ਨੂੰ ਵੇਖਣ ਨੂੰ ਮਿਲ ਰਹੀਆਂ। ਪਰ ਦਾਸ ਇਹ ਗੱਲ ਕਹੇਗਾ ਵੀ ਗੁਰਮੁਖੋ, ਜੇ ਸਮੁੱਚੀ ਨਗਰ ਪੰਚਾਇਤ ਨੇ ਇਹ ਪਹਿਲ ਕੀਤੀ ਹੈ, ਦਾਸ ਪੰਚਾਇਤ ਨੂੰ ਵੀ ਬੇਨਤੀ ਕਰਾ ਕਰੇਗਾ, ਪਰ ਤੁਸੀਂ ਆਪ ਸੁਚੱਜੇ ਸੂਝਵਾਨ ਗੁਰਮੁਖ ਬੈਠੇ ਹੋ ਬਹੁਤ ਵਿੱਚ, ਜਿਨ੍ਹਾਂ ਦਾ ਨਗਰ ਦੇ ਵਿੱਚ ਕੰਮ ਕਰਨ ਦੇ ਆਧਾਰ ਤੇ ਤਜਰਬਾ ਵੀ ਆ। ਦਾਸ ਇਹ ਕਹੇਗਾ ਵੀ ਜੇ ਆਪਾਂ ਇਹ ਕੰਮ ਅੱਜ ਕਰਨ ਲੱਗੇ ਆ ਤੇ ਇਹ ਕੰਮ ਆਪਾਂ ਜਾਰੀ ਵੀ ਰੱਖੀਏ। ਇਹ ਨਾ ਹੋਵੇ ਕਿ ਅੱਜ ਆਪਾਂ ਇਮਾਰਤ ਤੇ ਵੀ ਪੈਸਾ ਲਾਇਆ, ਇਹ ਸਮਾਗਮ ਵੀ ਰੱਖਿਆ ਤੇ ਸਾਡਾ ਕੰਮ ਇਕੱਲਾ ਫਾਰਮੈਲਿਟੀ ਤੌਰ ਤੇ ਹੋ ਜਾਵੇ। ਹਸਪਤਾਲ ਦੇ ਵਿੱਚ ਚਾਹੇ ਸਾਡਾ ਇਹ ਪਸ਼ੂਆਂ ਦਾ ਹਸਪਤਾਲ ਹੈ, ਚਾਹੇ ਸਾਡਾ ਬਾਹਰਲਾ ਹਸਪਤਾਲ ਹੈ, ਉਹਦੇ ਵਾਸਤੇ ਸਾਨੂੰ ਸਪੈਸ਼ਲ ਇੱਕ ਧਿਆਨ ਦੀ ਲੋੜ ਹੈ। ਜਿਵੇਂ ਕਹਿੰਦੇ ਆ ਵੀ ਕਿਸੇ ਵੀ ਕੰਮ ਕਰਨਾ ਤਨ ਦੀ, ਮਨ ਦੀ ਤੇ ਧਨ ਦੀ ਲੋੜ ਹੈ। ਸਰੀਰ ਵੀ ਜ਼ਰੂਰੀ ਆ, ਕੰਮ ਵਾਲੇ ਬੰਦੇ ਵੀ ਚਾਹੀਦੇ ਆ, ਸੁਹਿਰਦ ਬੰਦੇ ਅੱਗੇ ਲੱਗ ਕੇ, ਕਿਉਂਕਿ ਇਕੱਲੀ ਪੰਚਾਇਤ ਵੀ ਕੁਝ ਨਹੀਂ ਕਰ ਸਕਦੀ। ਪੰਚਾਇਤ ਦੇ ਨਾਲ ਜਦੋਂ ਚੰਗੇ ਸੁਹਿਰਦ ਬੰਦੇ ਜੁੜਨ, ਚਾਹੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਜਿੰਨੇ ਵੀ ਸਾਡੇ ਕਹਿ ਲਓ ਵੀ ਸੰਸਥਾਵਾਂ ਨੇ, ਚਾਹੇ ਸਕੂਲ ਹੈ, ਹਸਪਤਾਲ ਹੈ, ਜਿੱਥੇ ਜਿੱਥੇ ਕੰਮਾਂ ਦੀ ਲੋੜ ਹੈ ਉਹਨਾਂ ਬੰਦਿਆਂ ਦੀ ਡਿਊਟੀ ਲਾ ਕੇ ਮਹੀਨੇ ਬਾਅਦ ਸਮੁੱਚੀ ਪੰਚਾਇਤ ਨੂੰ ਉਹਦੀ ਰਿਪੋਰਟ ਸੌਂਪੀ ਜਾਵੇ ਸਮੁੱਚੀ ਪੰਚਾਇਤ ਦੀ ਮੀਟਿੰਗ ਹੋਵੇ ਉਹਨਾਂ ਬੰਦਿਆਂ ਦੇ ਨਾਲ ਵੀ ਕੀ ਕਾਰਗੁਜ਼ਾਰੀ ਹੈ ਸੰਸਥਾਵਾਂ ਦੀ। ਇਹ ਚੀਜ਼ਾਂ ਜੇ ਅਸੀਂ ਆਪਣੇ ਤਨ ਕਰਕੇ, ਨਾਲ ਮਨ ਕਰਕੇ ਤੇ ਨਾਲ ਧਨ ਕਰਕੇ ਇਹ ਚੀਜ਼ਾਂ ਕਰਾਂਗੇ ਗੁਰਮੁਖੋ, ਤਾਂ ਜਾ ਕੇ ਸਾਨੂੰ ਇਹਨਾਂ ਦੇ ਰਿਜ਼ਲਟ ਮਿਲਣਗੇ। ਇਸ ਲਈ ਜਿੱਥੇ ਤਨ ਦੀ ਲੋੜ ਹੈ, ਮਨ ਦੀ ਲੋੜ ਹੈ, ਉੱਥੇ ਧਨ ਦੀ ਵੀ ਬਹੁਤ ਲੋੜ ਹੈ। ਇਸ ਲਈ ਗੁਰਮੁਖੋ, ਜਿੱਥੇ ਆਪਾਂ ਆਪਣੇ ਖੁਸ਼ੀ ਗਮੀਆਂ ਦੇ ਸਮਾਗਮਾਂ ਦੇ ਵਿੱਚ ਧਾਰਮਿਕ ਸੰਸਥਾਵਾਂ ਨੂੰ ਦਾਨ ਦਿੰਦੇ ਹਾਂ, ਉੱਥੇ ਇਹਨਾਂ ਸੰਸਥਾਵਾਂ ਨੂੰ ਵੀ ਦਾਨ ਦੇਣ ਦੀ ਸਭ ਤੋਂ ਵੱਡੀ ਲੋੜ ਹੈ ਅਜੋਕੇ ਸਮੇਂ ਵਿੱਚ, ਕਿਉਂਕਿ ਪੈਸੇ ਤੋਂ ਬਿਨਾਂ ਵੀ ਇਹ ਸੰਸਥਾਵਾਂ ਪਛੜ ਜਾਂਦੀਆਂ। ਇਸ ਲਈ ਇਹੋ ਜਿਹੀਆਂ ਸੰਸਥਾਵਾਂ ਤੇ ਵੀ ਅਸੀਂ ਆਪਣਾ ਧਿਆਨ ਦੇਈਏ। ਅੱਜ ਸਾਡਾ ਬਹੁਤਾਤ ਦੇ ਵਿੱਚ ਪੈਸਾ ਉਹਨਾਂ ਸੰਸਥਾਵਾਂ ਦੇ ਉੱਤੇ ਬਰਬਾਦ ਹੋ ਰਿਹਾ ਜਿੱਥੇ ਸਾਨੂੰ ਕੋਈ ਨਾ ਤੇ ਔੜ ਪੁੱਟ ਹੈ, ਨਾ ਸਾਡਾ ਉੱਥੇ ਕੋਈ ਸੰਬੰਧ ਹੈ, ਅਸੀਂ ਫਿਰ ਵੀ ਉੱਥੇ ਰੁਪਈਆ ਖਰਚ ਰਹੇ ਹਾਂ, ਸਮਾਂ ਖਰਚ ਰਹੇ ਹਾਂ। ਠੀਕ ਹੈ ਵੀ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਕੋਈ ਵੀ ਕਿਸੇ ਨੂੰ ਮੰਨਦਾ ਹੈ, ਪੂਜਦਾ ਹੈ, ਉਹ ਮੁਬਾਰਕ ਆ। ਪਰ ਨਗਰ ਦਾ ਪੈਸਾ ਬਹੁਤਾਂਤ ਦੇ ਵਿੱਚ ਇੱਕੋ ਹੀ ਸੰਸਥਾ ਨੂੰ ਦੇਣਾ, ਉਹ ਵੀ ਕਹਿ ਲਓ ਵੀ ਨਿਆਂ ਵਾਲੀ ਗੱਲ ਹੈ ਵੀ ਠੀਕ ਹੈ, ਆਪਾਂ ਜਿੰਨਾ ਪੈਸਾ ਬਹੁਤਾਂਤ ਦੇ ਵਿੱਚ ਜਿਹੜੇ ਨਗਰ ਪੰਚਾਇਤ ਦਾ ਪੈਸਾ ਉਹ ਇਹਨਾਂ ਸੰਸਥਾਵਾਂ ਤੇ ਪਹਿਲਾਂ ਲੱਗਣਾ ਜ਼ਰੂਰੀ ਹੈ। ਪਹਿਲ ਦੇ ਆਧਾਰ ਤੇ ਸਕੂਲ ਹੋਵੇ, ਪਹਿਲ ਦੇ ਆਧਾਰ ਤੇ ਹਸਪਤਾਲ ਹੋਣ, ਪਹਿਲ ਦੇ ਆਧਾਰ ਤੇ ਸਮੁੱਚੀ ਨਗਰ ਨਿਵਾਸੀ ਸੰਗਤਾਂ ਨੂੰ, ਲੋੜਵੰਦਾਂ ਨੂੰ ਜਿਹੜੀ ਸਹੂਲਤ ਮਿਲੇ, ਬਾਕੀ ਦੀਆਂ ਸੰਸਥਾਵਾਂ ਬਾਅਦ। ਪਰ ਅੱਜ ਆਪਾਂ ਵੇਖਦੇ ਹਾਂ ਗੁਰਮੁਖੋ, ਜਿਹੜੀਆਂ ਸੰਸਥਾਵਾਂ ਕਦੇ ਬੰਦ ਨਹੀਂ ਸੀ ਹੋਣੀਆਂ ਚਾਹੀਦੀਆਂ, ਜਿਹੜੀਆਂ ਸੰਸਥਾਵਾਂ ਦਾ ਸਾਡੇ ਸਮੁੱਚੇ ਨਗਰ ਨੂੰ ਆਧਾਰ ਸੀ, ਉਹ ਸੰਸਥਾਵਾਂ ਕਲੋਜ਼ ਹੋ ਰਹੀਆਂ ਤੇ ਉਹ ਚੀਜ਼ਾਂ ਜਿੱਥੋਂ ਸਾਨੂੰ ਕੋਈ ਬਹੁਤਾ ਲਾਭ ਵੀ ਨਹੀਂ, ਜਿਹੜੀਆਂ ਜਿੱਥੇ ਸਾਡੇ ਪੈਸੇ ਦੇ ਨਾਲ ਬਾਬੇ ਲੋਕ ਪ੍ਰਮੋਟ ਹੋ ਰਹੇ ਆ, ਜਿਨ੍ਹਾਂ ਨੇ ਵਿਦੇਸ਼ਾਂ ਤੇ ਕਰ ਆਪਣੀਆਂ ਪ੍ਰਾਪਰਟੀਆਂ ਖੜੀਆਂ ਕਰ ਲਈਆਂ ਵਿਦੇਸ਼ਾਂ ਤੇ ਕਰ, ਬਾਹਰੀ ਤੌਰ ਤੇ ਲੋਕਾਂ ਨੂੰ ਭੁਲੇਖਾ ਪੈ ਰਿਹਾ ਵਾ ਜੀ ਵੀ ਬੜੇ ਚਲੋ ਵੀ ਉਦਾਸੀ ਆ ਜੀ, ਸਾਦੇ ਆ, ਉਹਨਾਂ ਲੋਕਾਂ ਨੇ ਆਪਣੀਆਂ ਵਿਦੇਸ਼ਾਂ ਤੇ ਪ੍ਰਾਪਰਟੀਆਂ ਵੀ ਕਾਇਮ ਕਰ ਲਈਆਂ। ਪੈਸਾ ਸਾਡਾ ਲੱਗ ਰਿਹਾ ਹੈ, ਅਸੀਂ ਲੋਕ ਪਛੜ ਰਹੇ ਹਾਂ, ਸਾਨੂੰ ਕੋਈ ਸਹੂਲਤ ਨਹੀਂ, ਸਾਨੂੰ ਕੋਈ ਸੁੱਖ ਨਹੀਂ, ਤੇ ਉਹ ਲੋਕ ਵਿਦੇਸ਼ਾਂ ਤੇ ਕਰ ਆਪਣੀਆਂ ਕਹਿ ਲਓ ਵੀ ਜੜ੍ਹਾਂ ਲਾਈ ਬੈਠੇ ਆ। ਇਸ ਲਈ ਇਹਨਾਂ ਚੀਜ਼ਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਇਹ ਸਾਡੇ ਅੰਦਰ ਜਦੋਂ ਡਰ ਪਾ ਦਿੱਤੇ ਜਾਂਦੇ ਆ ਜਾਂ ਲਾਲਚ ਪਾ ਦਿੱਤੇ ਜਾਂਦੇ ਆ, ਉਦੋਂ ਆਪਾਂ ਫਿਰ ਇੱਥੇ ਧੋਖਾ ਖਾਂਦੇ ਆ। ਦੇਣ ਵਾਲਾ ਮਾਲਕ ਹੈ। ਅਸੀਂ ਜੇ ਸਮੁੱਚੀ ਪੰਚਾਇਤ ਨੂੰ ਵੀ ਬੇਨਤੀ ਕਰਾਂਗੇ ਵੀ ਸਾਰਾ ਨਗਰ, ਨਗਰ ਦੇ ਵਿੱਚ, ਸੰਗਤ ਦੇ ਵਿੱਚ ਪ੍ਰਮਾਤਮਾ ਵਸਦਾ।
ਇਸ ਲਈ ਪਰਮਾਤਮਾ ਦਾ ਆਸ਼ੀਰਵਾਦ, ਸੰਗਤ ਦਾ ਆਸ਼ੀਰਵਾਦ, ਪਰਮਾਤਮਾ ਦਾ ਆਸ਼ੀਰਵਾਦ ਹੈ। ਇਸ ਲਈ ਆਪਾਂ ਕਿਸੇ ਇੱਕ ਬੰਦੇ ਦਾ, ਇੱਕ ਬਾਬੇ ਦਾ ਆਸ਼ੀਰਵਾਦ ਲੈਣ ਨੂੰ ਪੂਰੇ ਸਮੁੱਚੇ ਨਗਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਵੱਲ ਝੁਕੀਏ। ਉਹ ਆਸ਼ੀਰਵਾਦ ਸਾਨੂੰ ਤਾਂ ਮਿਲਣਾ ਜਦੋਂ ਆਪਾਂ ਸਾਰੇ ਨਗਰ ਦੇ ਭਲੇ ਵੱਲ ਤੁਰਾਂਗੇ। ਸੋ ਇਸ ਲਈ ਸਾਰੀ ਨਗਰ ਪੰਚਾਇਤ ਨੂੰ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਸੋਹਣਾ ਕੰਮ ਕੀਤਾ। ਅੱਗੇ ਵੀ ਆਸ ਕਰਦੇ ਹਾਂ, ਸਾਰੀ ਸੰਗਤ ਆਸ ਕਰਦੀ ਹੈ ਵੀ ਇਹ ਆਪਣਾ ਕਾਰਜ ਸੁਚੱਜੇ ਢੰਗ ਦੇ ਨਾਲ ਸਮੁੱਚੀ ਰਿਪੋਰਟ ਆਪਾਂ ਨੂੰ ਮਿਲੇ। ਨਾਲ ਨਾਲ ਇਹ ਵੀ ਬੇਨਤੀ ਕਰਾਂਗੇ ਵੀ ਇਹ ਜਿਵੇਂ ਕੋਈ ਇੱਕ ਚਾਰਟ ਵਗੈਰਾ ਵੀ ਲੱਗੇ ਬਣਾ ਕੇ ਵੀ ਅਸੀਂ ਸਰਕਾਰੀ ਸਰਕਾਰੀ ਤੌਰ ਤੇ ਵੀ ਕਿੰਨੀਆਂ ਕੁ ਦਵਾਈਆਂ ਅਸੀਂ ਹਸਪਤਾਲ ਦੇ ਵਿੱਚੋਂ ਲੈ ਸਕਦੇ ਹਾਂ, ਕਿਉਂਕਿ ਬਹੁਤਾਤ ਦੇ ਵਿੱਚ ਕਈ ਵਾਰੀ ਪ੍ਰਾਈਵੇਟ ਹਸ ਸਰਕਾਰੀ ਨਾਲੋਂ ਪ੍ਰਾਈਵੇਟ ਨਾਲੋਂ ਕਈ ਵਾਰੀ ਸਰਕਾਰੀ ਹਸਪਤਾਲ ਕਈ ਵਾਰੀ ਮਹਿੰਗੇ ਪੈਣ ਲੱਗ ਜਾਂਦੇ ਆ, ਜਦੋਂ ਗੌਰ ਨਹੀਂ ਹੁੰਦੀ, ਜਦੋਂ ਲੋਕਾਂ ਨੂੰ ਗਿਆਨ ਨਹੀਂ ਹੁੰਦਾ, ਉਦੋਂ ਕਈ ਵਾਰੀ ਸਰਕਾਰੀ ਡਾਕਟਰ ਮਹਿੰਗੇ ਪੈਂਦੇ ਆ ਪ੍ਰਾਈਵੇਟ ਨਾਲੋਂ ਵੀ। ਇਸ ਲਈ ਆਪਾਂ ਬਕਾਇਦਾ ਚਾਰਟ ਵਗੈਰਾ ਵੀ ਬਣਾਏ ਜਾਣ, ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਵੀ ਕੀ ਕਾਨੂੰਨ ਹੈ, ਕਿੱਥੋਂ ਤੱਕ ਅਸੀਂ ਇਲਾਜ, ਕਿੰਨੀ ਦਵਾਈ ਅਸੀਂ ਹਸਪਤਾਲ ਵਿੱਚੋਂ ਲੈ ਸਕਦੇ ਹਾਂ, ਇਹ ਸਾਨੂੰ ਪਤਾ ਹੋਣਾ ਚਾਹੀਦਾ ਗੱਲਾਂ ਬਾਤਾਂ ਬਾਰੇ। ਤੇ ਨਹੀਂ ਤੇ ਜੋ ਫੀਸ ਅਸੀਂ ਪ੍ਰਾਈਵੇਟ ਡਾਕਟਰਾਂ ਨੂੰ ਦੇਈ ਜਾਂਦੇ ਹਾਂ, ਉਹੀ ਚੀਜ਼ਾਂ ਅਸੀਂ ਸਰਕਾਰੀ ਵਿੱਚੋਂ ਵੀ ਓਨਾ ਖਰਚਾ ਸਾਡਾ ਆਈ ਜਾਂਦਾ। ਇਸ ਲਈ ਅਸੀਂ ਗੌਰ ਫਰਮਾਈਏ ਤੇ ਸਾਰੀ ਸੰਗਤ ਦਾ ਧੰਨਵਾਦ। ਸਵਰਗਵਾਸੀ ਬਾਬਾ ਈਸਰ ਸਿੰਘ ਜੀ ਧਾਲੀਵਾਲ, ਉਹਨਾਂ ਦੇ ਪਰਿਵਾਰ ਵੱਲੋਂ ਜੋ ਇਸ ਹਸਪਤਾਲ ਨੂੰ ਪੱਚੀ ਹਜ਼ਾਰ ਰੁਪਏ ਬੈਂਚਾਂ ਲਈ ਜੋ ਮਾਇਆ ਦੀ ਸੇਵਾ ਕਰਵਾਈ ਗਈ ਹੈ ਪੰਚਾਇਤ ਕੋਲ। ਸੋ ਸਰਦਾਰ ਜਗਜੀਤ ਸਿੰਘ ਜੀ ਯੂ ਐਸ ਏ ਅਤੇ ਮਨਜੀਤ ਸਿੰਘ ਜੀ ਕੈਨੇਡਾ, ਪੁੱਤਰ ਇੰਦਰਪਾਲ ਸਿੰਘ ਜੀ ਕੈਨੇਡਾ, ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਹੀ ਇਹ ਸੇਵਾ ਜੋ ਕੀਤੀ ਗਈ ਹੈ। ਸੋ ਸਾਰੇ ਨਗਰ ਨਿਵਾਸੀ ਸੰਗਤਾਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਸੋ ਸਵਰਗਵਾਸੀ ਬਾਬਾ ਈਸਰ ਸਿੰਘ ਜੀ ਧਾਲੀਵਾਲ ਪਰਿਵਾਰ, ਉਹਨਾਂ ਦਾ ਧੰਨਵਾਦ ਹੈ। ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਪਾਤਸ਼ਾਹ ਪਰਿਵਾਰ ਦੀ ਕੀਤੀ ਸੇਵਾ ਥਾਏ ਪਾਉਣ। ਸੋ ਇਸੇ ਤਰ੍ਹਾਂ ਅਸੀਂ ਸਾਰੇ ਹੀ ਨਗਰ ਨਿਵਾਸੀ ਸੰਗਤਾਂ ਭਾਈ, ਸੋ ਆਪਾਂ ਸੰਯੋਗ ਕਰੀਏ ਇੱਕ ਦੂਜੇ ਦਾ, ਅਸੀਂ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਦੇ ਵਿੱਚ ਯੋਗਦਾਨ ਪਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਹੋਈਆਂ ਭੁੱਲਾਂ ਦੀ ਖਿਮਾ ਕਰਦੇ ਨੇ। ਸੋ ਹੁਣ ਗੁਰੂ ਕਾ ਪ੍ਰਸਾਦ ਵਰਤੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਮੂਹ ਪੰਚਾਇਤ ਤੇ ਪਿੰਡ ਦੇ ਸਹਿਯੋਗ ਨਾਲ ਜਿਹੜਾ ਵੀਹ ਪੱਚੀ ਸਾਲ ਤੋਂ ਇਹ ਹਸਪੀਟਲ ਬੰਦ ਪਿਆ ਸੀ, ਉਹਨੂੰ ਸ਼ੁਰੂ ਕੀਤਾ ਤੇ ਖੁਸ਼ੀ ਵੀ ਹੁੰਦੀ ਆ ਤੇ ਪਿੰਡ ਨੂੰ ਇਹਦੀ ਲੋੜ ਵੀ ਬਹੁਤ, ਕਿਉਂਕਿ ਪਿੰਡ ਵੱਡਾ, ਪਸ਼ੂ ਹਸਪੀਟਲ ਦੀ ਲੋੜ ਸੀਗੀ ਮੁੱਖ। ਨਹੀਂ, ਨਗਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਸਾਡਾ ਸਹਿਯੋਗ ਦੇਵੇ ਪੰਚਾਇਤ ਦਾ, ਬਾਕੀ ਐਨ ਆਰ I ਵੀਰ ਸਹਿਯੋਗ ਵੀ ਬਹੁਤ ਦਿੰਦੇ ਆ ਤੇ ਇਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਸ਼ੂ ਹਸਪਤਾਲ ਦੀ ਇੱਥੇ ਉਦਘਾਟਨ ਕੀਤਾ, ਸਮੁੱਚੀ ਨਗਰ ਪੰਚਾਇਤ, ਪਿੰਡ ਦੇ ਐਨ ਆਰ I ਵੀਰ ਸਾਰੇ ਪਹੁੰਚੇ ਆ, ਸਾਡੇ ਸਰਪੰਚ ਸਾਹਿਬਾਨ ਤੇ ਹੋਰ ਜਿੰਨੇ ਵੀ ਪਤਵੰਤੇ ਸੱਜਣ ਪਹੁੰਚ ਕੇ ਅੱਜ ਇਹਦੀ ਆਰੰਭਤਾ ਕੀਤੀ ਆ। ਸੋ ਇਹ ਅਸੀਂ ਮੰਗ ਸੀ ਸਮੇਂ ਦੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜੋ ਆਪਣਾ ਹਸ- ਪਸ਼ੂਆਂ ਦਾ ਹਸਪਤਾਲ ਬੰਦ ਸੀਗਾ ਤੇ ਅੱਜ ਇੱਥੇ ਡਾਕਟਰ ਸਾਹਿਬਾਨ ਵੀ ਪਹੁੰਚੇ ਸੀ। ਸੋ ਪਿੰਡ ਦੇ ਜਿੰਨੇ ਵੀ ਚਲੋ ਪਸ਼ੂਆਂ ਦਾ ਕੰਮ ਕਰਦੇ ਆ, ਜਿਨ੍ਹਾਂ ਦੇ ਘਰ ਵੀ ਚਲੋ ਡੰਗਰ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਇੱਥੇ ਆ ਕੇ ਪ੍ਰਾਈਵੇਟ ਹਸਪਤਾਲਾਂ ਤੋਂ ਖਹਿੜਾ ਛੁੱਟ ਕੇ ਛੁਡਾ ਕੇ ਇੱਥੇ ਸਰਕਾਰੀ ਹਸਪਤਾਲ 'ਚ ਆ ਕੇ ਤੁਸੀਂ ਆਪਣਾ ਜੋ ਪਸ਼ੂਆਂ ਦਾ ਟਰੀਟਮੈਂਟ ਕਰਵਾ ਸਕਦੇ ਹੋ। ਇੱਥੇ ਜੋ ਤੁਹਾਨੂੰ ਸਸਤੇ ਰੇਟ 'ਤੇ ਜੋ ਵੀ ਦਵਾਈ ਹੋਊਗੀ ਉਹ ਮਿਲੂਗੀ। ਸੋ ਵੱਧ ਤੋਂ ਵੱਧ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਤੇ ਹੋਰ ਵੀ ਪਿੰਡ ਪ੍ਰਤੀ ਜਿਹੜੇ ਵੀ ਆਉਣ ਵਾਲੇ ਕਾਰਜ ਹੋਣਗੇ ਤੁਹਾਨੂੰ ਜਲਦੀ ਦੱਸ ਦਿੱਤੇ ਜਾਣਗੇ ਤੇ ਵੱਧ ਤੋਂ ਵੱਧ ਨਗਰ ਪੰਚਾਇਤ ਦਾ, ਸਰਪੰਚ ਦਾ ਤੁਸੀਂ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਪਿੰਡ ਦੀ ਬਹੁਤ ਵੱਡੀ ਲੋੜ ਸੀਗੀ, ਜਿਸ ਨੂੰ ਸਾਡੀ ਗ੍ਰਾਮ ਪੰਚਾਇਤ ਨੇ ਸਮਝਦੇ ਹੋਏ ਇਹਨੂੰ ਅੱਜ ਚਾਲੂ ਕੀਤਾ। ਬਸ ਇਸ ਤੋਂ ਅੱਗੇ ਅਸੀਂ ਅਗਲੇ ਕਾ- ਕਾਰਜ ਵੀ ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਸਾਡੇ ਪਿੰਡ ਦੇ ਛੱਪੜ ਦਾ ਇੱਕ ਵੱਡਾ ਮਸਲਾ ਵਾ, ਉਸ ਨੂੰ ਅਸੀਂ ਅੱਗੇ ਧਿਆਨ 'ਚ ਰੱਖਦੇ ਹੋਏ ਉਹ ਕੰਮ ਵੀ ਸ਼ੁਰੂ ਕਰਨ ਜਾ ਰਹੇ ਹਾਂ। ਇਹ ਹਸਪਤਾਲ ਦੇ ਵਿੱਚ ਅਸੀਂ ਪਿੰਡ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੰਨੇ ਵੀ ਬੰਦਿਆਂ ਨੇ ਪਸ਼ੂ ਰੱਖੇ ਹੈ ਆ, ਉਹ ਜ਼ਰੂਰ ਇੱਥੇ ਇਸ ਸਹੂਲਤ ਦਾ ਲਾਭ ਲੈਣ ਤਾਂ ਕਿ ਆਪਾਂ ਨੂੰ ਇਹਦਾ ਫਾਇਦਾ ਹੋ ਸਕੇ, ਅੱਗੇ ਤੋਂ ਵੀ ਅਸੀਂ ਹੋਰ ਕਾਰਜ ਆਰੰਭ ਕਰ ਸਕੀਏ। ਸਨ ਅਸੀਂ ਸਾਰੇ ਐਨ ਆਰ ਆਈ ਵੀਰਾਂ ਦਾ, ਪੰਚਾਇਤ ਦਾ, ਹੋਰ ਜਿੰਨੇ ਪਤਵੰਤੇ ਸੱਜਣ ਜਿਨ੍ਹਾਂ ਨੇ ਅੱਜ ਇਸ ਮੌਕੇ 'ਤੇ ਸਾਡੇ ਕੋਲ ਪਹੁੰਚਣ ਦੀ ਕਿਰਪਾਲਤਾ ਕੀਤੀ, ਉਹਨਾਂ ਦਾ ਆਇਆਂ ਦਾ ਧੰਨਵਾਦ ਕਰਦੇ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।